ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਕਿਸਾਨ ਵੀਰਾਂ ਨੂੰ, ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣਾ Nambardar Dairy Farm ਤੇ। ਤੇ ਜਿਹਨੇ ਵੀ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਆਪਣਾ ਫੋਨ ਨੰਬਰ ਆ। ਤੇ ਅੱਜ ਕਿਸਾਨ ਵੀਰਾਂ ਲਈ ਇੱਕ ਤੋਹਫਾ ਲੈ ਕੇ ਆ ਚੁੱਕੇ ਆ। ਬਾਈ ਕੋਲੇ ਬਲਕਾਰ ਦੀ ਮਸ਼ੀਨ ਆ, ਤੁਹਾਨੂੰ ਪਹਿਲਾਂ ਮਸ਼ੀਨ 'ਚ ਨਿਗਾਹ ਮਰਾਉਣਾ ਚਾਰ ਸਪੇਰੇ ਖੁਦ ਦੀ, ਚਾਰ ਸਪੇਰੇ ਮਸ਼ੀਨ ਦਿਖਾ ਦੇ ਪਹਿਲਾਂ ਬਾਈ, ਠੀਕ ਹੈ ਨਾ। ਤੇ ਰਿਪੇਅਰ ਦਾ ਕੰਮ ਬਾਈ ਕਹਿੰਦਾ ਓਕੇ ਆ। ਜੇ ਕਿਸੇ ਵੀਰ ਨੇ ਕੰਪਨੀ ਠੇਕੇ ਤੇ ਲੈਣੀ ਆ ਤਾਂ ਬਾਈ ਕਹਿੰਦਾ ਜੁੜਿਆ ਜਿਹੜਾ ਟਰੈਕਟਰ ਆ, ਸਾਰਾ ਕੰਮ ਰਿਪੇਅਰ ਦਾ ਓਕੇ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਰਿਪੇਅਰ ਦਾ ਕੰਮ ਚੱਲੀ ਵੀ ਜਾਂਦਾ, ਖੁਦ ਹੀ ਦਿਖਾ ਦੇ, ਰਿਪੇਅਰ ਦਾ ਕੰਮ ਚੱਲ ਵੀ ਰਿਹਾ ਤੇ ਬਾਈ ਕਹਿੰਦਾ ਓਕੇ ਆ ਜਾਵਾਂ। ਆਪਦੀ ਤਰਫੋਂ ਬਾਈ ਕਹਿੰਦਾ ਸਾਲ ਦੀ ਅਸੀਂ ਗਾਰੰਟੀ ਦੇਵਾਂਗੇ ਰਿਪੇਅਰ ਦੀ ਇਹਦੀ, ਠੀਕ ਹੈ ਨਾ। ਵੀ ਵੈਸੇ ਕੁਦਰਤੀ ਕੁਛ ਹੋ ਜਾਏ ਉਹ ਗੱਲ ਵੱਖਰੀ ਆ, ਪਰ ਉਹ ਮਸ਼ੀਨ 'ਚ ਕੋਈ ਨੁਕਸ ਹੋਵੇ ਬਾਈਆਂ ਦੀ ਇੱਕ ਸ- ਸਾਲ ਦੀ ਸੀਜ਼ਨ ਦੀ ਜ਼ਿੰਮੇਵਾਰੀ ਆ। ਤੇ ਜੇ ਜੁੜਿਆ ਜਿਹੜਾ ਸੈੱਟ ਲੈਣਾ ਤਾਂ ਬਾਈ ਕਹਿੰਦਾ ਆਪਾਂ ਕਿਰਾਏ ਤੇ ਦੇ ਦਾਂਗੇ। ਜੇ ਕਿਸੇ ਨੇ ਇਕੱਲੀ ਮਸ਼ੀਨ ਲੈਣੀ ਆ ਤਾਂ ਬਾਈ ਕਹਿੰਦਾ ਆਪਾਂ ਵੇਚ ਵੀ ਦੇਵਾਂਗੇ। ਰਿਪੇਅਰ ਦਾ ਕੰਮ ਓਕੇ ਆ। ਤੇ ਬਾਈ ਕੋਲੇ ਆਏ ਸੀ, ਬਾਈ ਨਾਲ ਕਰਾਉਣਾ ਗੱਲਬਾਤ। ਹੋ ਸੀਗਾ ਬਾਈ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ, ਵਧੀਆ ਜੀ।
ਬਾਈ ਨਾਮ ਕੀ ਆ ਆਪਣਾ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਬਾਈ ਦਾ ਨਾਮ ਆ ਤੇ ਪਿੰਡ ਬਾਈ ਦਾ ਛੰਨਾ ਗੁਲਾਬ ਸਿੰਘ ਆ।
ਛੰਨਾ ਗੁਲਾਬ ਸਿੰਘ ਵਾਲਾ।
ਬਾਈ ਆਪਾਂ ਮਸ਼ੀਨ ਰਿਪੇਅਰ ਦਾ ਕੰਮ ਓਕੇ ਆ ਜਮਾਂ ਦਾ, ਜੋ ਸਮਾਨ ਬਾਈ ਧਰੀ ਜਾਂਦੇ ਸੀਗੇ।
ਓਕੇ ਓਕੇ, ਬੜਾ ਸਮਾਨ ਧਰੀ ਜਾਂਦੇ ਉੱਤੇ ਬਸ।
ਤੇ ਬਾਈ ਹੁਣ ਆਪਾਂ ਇਹ ਕਿਰਾਏ ਤੇ ਦੇਣੀ ਆ,
ਕਿਰਾਏ ਤੇ ਹਾਂ ਸੈੱਟ ਦੇ ਦਿਆਂਗੇ, ਜੇ ਇਕੱਲੀ ਮਸ਼ੀਨ ਲੈਣੀ ਹੈ ਮੁੱਲ ਦੇ ਦਿਆਂਗੇ।
ਠੀਕ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਕਿਸੇ ਨੇ ਕਿਰਾਏ ਤੇ ਲੈਣੀ ਆ ਤਾਂ ਆਪਣੇ ਆਪਣਾ ਸੈੱਟ ਦੇ ਦਾਂਗੇ, ਜੇ ਮਸ਼ੀਨ ਕੱਲੀ ਮੁੱਲ ਲੈਣੀ ਆ ਤਾਂ ਬਾਈ ਕਹਿੰਦਾ ਮੁੱਲ ਵੀ ਦੇ ਦਾਂਗੇ।
ਤੇਰਾਂ ਮਾਡਲ ਮਸ਼ੀਨ ਆ, ਬਿੱਲ ਪਿਆ ਸਾਰਾ ਕੁਝ ਓਕੇ।
ਤੇਰਾਂ ਮਾਡਲ ਮਸ਼ੀਨ ਆ ਬਾਈ, ਓਕੇ ਆ ਬਾਈ ਕਹਿੰਦਾ।
ਹੂੰ ਓਕੇ, ਬਿਲਕੁਲ ਓਕੇ ਆ ਜੀ, ਜ਼ਿੰਮੇਵਾਰੀ ਫੁੱਲ ਲਿਖ ਕੇ ਦੇਵਾਂਗੇ ਆਪਾਂ।
ਤੇ ਬਾਈ ਰਿਪੇਅਰ ਦਾ ਕੰਮ ਓਕੇ ਆ ਜਮਾ, ਜ਼ਿੰਮੇਵਾਰੀ ਹੋਊ ਤੁਹਾਡੀ, ਇੱਕ ਸੀਜ਼ਨ ਦੀ ਜ਼ਿੰਮੇਵਾਰੀ ਆ ਬਾਈ ਕਹਿੰਦਾ।
ਇੱਕ ਸੀਜ਼ਨ ਦੀ ਕੋਈ ਦਾਣੇ ਦੂਣੇ ਦੀ ਸਾਰੇ ਗਾਇ ਦੀ ਜ਼ਿੰਮੇਵਾਰੀ।
ਤੇ ਮਿੱਤਰੋ ਬਾਈ ਕਹਿੰਦਾ ਇੱਕ ਹੱਥ, ਸਭ ਤੋਂ ਵੱਡੀ ਗੱਲ ਇਹ ਆ, ਇੱਕ ਹੱਥ ਚੱਲੀ ਵੀ ਆ ਬਾਈ ਕਹਿੰਦਾ। ਬਾਈ ਕੋਲ ਡਰਾਈਵਰ ਆ ਕਈ ਸਾਲ ਹੋ ਗਏ ਤੇ ਇੱਕੋ ਹੀ ਹੁੰਦਾ ਬਾਈ ਕੋਲੇ, ਉਹੀ ਬੰਦਾ ਚਲਾਉਂਦਾ ਇਹਨੂੰ। ਤੇ ਜੇ ਕਿਸੇ ਵੀਰ ਨੇ ਲੈਣੀ ਆ ਤਾਂ ਕੰਪਲੀਟ ਜੁੜੀ ਜਾਈ ਬਾਈ ਕਹਿੰਦਾ ਇੱਕ ਸੀਜ਼ਨ ਦੇ ਲਈ ਠੇਕੇ ਤੇ ਦੇ ਦਾਂਗੇ। ਤੇ ਜੇ ਕਿਸੇ ਨੇ ਕੱਲੀ ਮਸ਼ੀਨ ਲੈਣੀ ਆ ਤਾਂ ਕੱਲੀ ਮਸ਼ੀਨ ਵੀ ਬਾਈ ਕਹਿੰਦਾ ਦੇ ਦਾਂਗੇ। ਰਿਪੇਅਰ ਦੀ ਬਾਈ ਦੀ ਫੁੱਲ ਜ਼ਿੰਮੇਵਾਰੀ ਆ, ਦੇਖ ਸਕਦੇ ਹੋ ਕੰਮ ਰਿਪੇਅਰ ਦਾ ਹੋ ਜਾਂਦਾ ਖੁਦ ਹੀ। ਵੀ ਚਾਰ ਸਪੇਰੇ ਕੈਮਰਾ ਘੁਮਾ ਦੇ ਕਰੀ, ਟਾਇਰ ਟੂਰ ਦਿਖਾ ਦੇ, ਠੀਕ ਹੈ ਨਾ। ਜੇ ਕਿਸੇ ਨੇ ਸੈੱਟ ਬਣਿਆ ਬਣਾ ਲੈਣਾ, ਟਾਇਰ ਟੂਰ ਦੇਖ ਲਓ ਮਿੱਤਰੋ, ਅੱਸੀ ਨੱਬੇ ਪੈਸੇ ਤਾਂ ਹੈਗੇ ਆ ਬਾਈ, ਅੱਸੀ ਅੱਸੀ ਪੈਸੇ ਟਾਇਰ ਪਿਆ ਬਾਈ, ਕਿਸੇ ਨੇ ਕਿਰਾਏ ਤੇ ਲੈਣੇ ਆ।
ਆਰਾਮ ਨਾਲ, ਆਰਾਮ ਨਾਲ।
ਬਾਕੀ ਬਾਈ ਕਹਿੰਦਾ ਟਰੈਕਟਰ ਦੀ ਤੇ ਮਸ਼ੀਨ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊ। ਚਲਾ ਕੇ ਵੀ ਬਾਈ ਕਹਿੰਦਾ ਤੁਹਾਨੂੰ ਦਿਖਾ ਦਾਂਗੇ ਜੇ ਕਿਸੇ ਨੇ ਚੌਲ ਵੱਢੇ, ਜੇ ਕਿਸੇ ਵੀਰ ਨੇ ਠੇਕੇ ਤੇ ਲੈਣੀ ਆ, ਠੀਕ ਹੈ ਨਾ ਬਾਈ। ਤੇ ਬਾਈ ਆਪਣਾ ਫੋਨ ਨੰਬਰ ਦੱਸ ਦੇ ਬਾਈ।
ਸਤਾਸੀ ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ
ਸਤਾਸੀ ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ ਬਾਈ ਦਾ ਫੋਨ ਨੰਬਰ ਆ, ਸਤਾਸੀ ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ।
ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ।
ਤੇ ਬਾਈ ਟਰੈਕਟਰ ਕਿਹੜਾ ਚੜਿਆ ਹੋਇਆ ਤੇ ਜੌਂਡੀਅਰ ਹੈ ਪੰਜਾਹ ਪਚਵੰਜਾ ਬਾਈ ਜੌਂਡੀਅਰ ਚੜਿਆ ਹੋਇਆ।
ਹੂੰ ਤੇਰਾਂ ਮਾਡਲ ਜਾਉਂਦੀ ਯਾਰ, ਪੰਜਾਹ ਪਚਵੰਜਾ।
ਤੇ ਓਕੇ ਆ ਬਾਈ ਜੌਂਡੀਅਰ।
ਹਾਂ ਨਵੇਂ ਸੈੱਟ, ਨਵੇਂ ਹੀ ਸੈੱਟ ਲਿਆਂਦਾ ਸੀ ਆਪਾਂ, ਏਜੰਸੀ ਚ ਕਢਾਇਆ ਸਾਰਾ ਕੁਛ,
ਬਾਈ ਕਹਿੰਦਾ ਏਜੰਸੀ ਚੋਂ ਕਢਾਇਆ ਸੀ ਮਸ਼ੀਨ, ਇਸੇ ਮਸ਼ੀਨ ਤੇ ਚੱਲਿਆ ਵਾ ਬਾਈ ਹਨਾ, ਇਸੇ ਮਸ਼ੀਨ ਤੇ ਚੱਲਿਆ ਮਿੱਤਰੋ।
ਇਸੇ ਮਸ਼ੀਨ ਤੇ ਚੱਲਿਆ ਵਾ।
ਜਿਹੜੇ ਵੀਰ ਨੇ ਲੈਣੀ ਆ ਬਾਈ ਜੁੜਿਆ ਜਰਾ, ਕੱਲ ਨੂੰ ਜਾ ਕੇ ਚਾਹੇ ਜੋੜ ਦੇ ਅਗਲਾ ਵਾਹਨ ਦੇ ਵਿੱਚ ਅਗਲਾ, ਠੀਕ ਹੈ ਨਾ, ਜਮਾ ਓਕੇ ਆ।
ਹੂੰ ਹੂੰ ਓਕੇ ਜਮਾਂ।
ਜੇ ਕਿਸੇ ਨੇ ਠੇਕੇ ਤੇ ਲੈਣੀ ਆ, ਠੀਕ ਆ ਬਾਈ, ਓਕੇ ਆ ਬਾਈ ਸਾਰਾ ਕੁਝ।
ਝਾਰ ਨੇ ਝੂਰ ਨੇ ਨਵੇਂ ਪਾਏ ਆ, ਸੀਪਾਂ ਸਾਰਾ ਕੁਝ ਨਵਾਂ, ਸਾਰਾ ਕੁਝ ਓਕੇ ਨਵਾਂ।
ਹੋਰ ਬਾਈ ਕੋਈ ਖਾਸੀਅਤ ਇਹਦੀ?
ਬਸ ਉਹ ਤਾਂ ਖਾਸੇ ਵਧੀਆ ਮਸ਼ੀਨ ਆ ਯਾਰ, ਕੋਈ ਦਿੱਕਤ ਨਹੀਂ ਹੈ। ਬਸ ਆਪਾਂ ਤਾਂ ਉਹੀ ਹੁਣ ਬ- ਮਨ ਜੇ ਉਹ ਹੋ ਗਿਆ ਵਾ।
ਠੀਕ ਆ, ਬਸ ਬਾਈ ਕੱਲਾ, ਬਾਈ ਕੋਲੇ ਪਸ਼ੂ ਪਸ਼ੂ ਜ਼ਿਆਦਾ ਹੁੰਦੇ ਆ ਤੇ ਬਾਈ ਕਹਿੰਦਾ ਹੁਣ ਫਿਰ ਤੁਹਾਨੂੰ ਪਤਾ ਵੀ ਮਿੱਤਰੋ ਚਾਰ ਸਪੇਰੇ ਹੋਇਆ ਨਹੀਂ ਜਾਂਦਾ, ਠੀਕ ਹੈ ਨਾ?
ਹੂੰ, ਪਸ਼ੂਆਂ ਦਾ ਕਰਕੇ ਵੀ ਆ। ਹੂੰ।
ਬਾਈ ਦੇ ਫਾਦਰ ਜੀ ਪਿੱਛੇ ਐਕਸਪਾਇਰ ਹੋ ਗਏ ਸੀਗੇ, ਉਹਦਾ ਕਰਕੇ ਬਾਈ ਫਿਰ ਕੱਲਾ ਰਹਿ ਗਿਆ ਹੁਣ। ਤੇ ਬਾਈ ਕਹਿੰਦਾ ਵੀ ਆਪਾਂ ਠੇਕੇ ਤੇ ਦੇ ਦਾਂਗੇ ਜੇ ਕਿਸੇ ਨੇ ਲੈਣੀ ਹੋਵੇ।
ਹੂੰ।
ਜੇ ਕੱਲੀ ਮਸ਼ੀਨ ਲੈਣੀ ਆ ਤਾਂ ਕੱਲਾ ਮਸ਼ੀਨ ਵੀ ਲੈ ਸਕਦਾ।
ਹੂੰ।
ਬਾਈ ਦਾ ਨੰਬਰ ਆ ਤੁਹਾਨੂੰ ਬੁਲਾਤਾ, ਸਤਾਸੀ ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ ਬਾਈ ਦਾ ਫੋਨ ਨੰਬਰ ਆ ਤੇ ਕਰ ਲਿਓ ਬਾਈ ਨਾਲ ਸੰਪਰਕ।
ਸਤਾਸੀ ਦੋ ਸੌ ਸੱਤਰ ਪੰਦਰਾਂ ਛੇ ਸੌ ਸੱਠ।
ਸੋ ਜੁੜੇ ਰਹੋ ਇਦਾਂ ਦੀ ਵੀਡੀਓ ਦੇਖਣ ਲਈ। ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਧੰਨਵਾਦ ਸਾਰੇ ਵੀਰਾਂ।